ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਪੈ ਰਿਹਾ ਮੀਂਹ ਪੰਜਾਬ ਦੀ ਕਿਤੇ ਨਾ ਕਿਤੇ ਚਿੰਤਾ ਵਧਾ ਰਿਹਾ ਹੈ ਤੇ ਪੰਜਾਬ ਦੇ ਵਿੱਚ ਇਹ ਮੀਂਹ ਹੈ ਜਿਹੜਾ ਤਬਾਹੀ ਮਚਾ ਸਕਦਾ ਹੈ, ਕਿਉਂਕਿ ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਦਿਖਾਈ ਦੇ ਰਿਹਾ ਹੈ ਤੇ ਪਿਛਲੇ 24 ਘੰਟੇ ਦੇ ਦੌਰਾਨ ਘੱਗਰ ਨਦੀ ਦੇ ਵਿੱਚ 6.5 ਫੁੱਟ ਪਾਣੀ ਦਾ ਜੋ ਪੱਧਰ ਹੈ ਉਹ ਵੱਧ ਚੁੱਕਿਆ ਹੈ। ਸੋ ਸੰਗਰੂਰ ਦੇ ਖਨੌਰੀ ਦੇ ਵਿੱਚ ਕੁੱਲ 726 ਫੁੱਟ ਅਤੇ ਸਵੇਰ ਸਮੇਂ 732.5 ਫੁੱਟ ਪਾਣੀ ਰਿਕਾਰਡ ਕੀਤਾ ਗਿਆ। ਸੋ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਅਤੇ ਐਸਐਸਪੀ ਸੰਗਰੂਰ ਨੇ ਮੌਕੇ ਦੇ ਉੱਤੇ ਆ ਕੇ ਘੱਗਰ ਨਦੀ ਦਾ ਜਾਇਜ਼ਾ ਲਿਆ ਤੇ ਇਲਾਕੇ ਦੇ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਹੈ। ਸੋ ਇਸ ਮੌਕੇ ਡੀਸੀ ਜੋਰਵਾਲ ਦਾ ਕਹਿਣਾ ਹੈ ਕਿ ਬੰਨ ਨੇ ਜਿਹੜੇ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ 4.50 ਕਰੋੜ ਰੁਪਏ ਖਰਚੇ ਗਏ ਨੇ। ਉੱਥੇ ਹੀ 2 ਕਰੋੜ 50 ਲੱਖ ਮਿੱਟੀ ਦੇ ਬੈਗ ਨੇ ਜਿਹੜੇ ਭਰ ਕੇ ਬੰਨਾਂ ਦੇ ਕਿਨਾਰਿਆਂ ਦੇ ਉੱਤੇ ਰੱਖ ਦਿੱਤੇ ਗਏ ਨੇ ਤੇ ਕਿਸੇ ਵੀ ਤਰ੍ਹਾਂ ਦੇ ਖਤਰੇ ਦੇ ਨਾਲ ਨਜਿੱਠਣ ਦੇ ਲਈ ਗੋਤਾਖੋਰਾਂ ਦੀਆਂ ਟੀਮਾਂ ਅਤੇ ਜੇਸੀਬੀ ਮਸ਼ੀਨਾਂ ਨੇ ਜਿਹੜੀਆਂ ਪ੍ਰਸ਼ਾਸਨ ਵੱਲੋਂ ਤਿਆਰ ਰੱਖੀਆਂ ਗਈਆਂ ਨੇ। ਉੱਥੇ ਹੀ ਘੱਗਰ ਨਦੀ ਦੇ ਵਿੱਚ ਖਤਰੇ ਦਾ ਨਿਸ਼ਾਨ 747 ਫੁੱਟ ਹੈ ਤੇ ਪਿਛਲੇ ਸਾਲ 10 ਜੁਲਾਈ ਨੂੰ ਇਹ ਬੰਨ ਹੈ ਜਿਹੜਾ ਟੁੱਟਿਆ ਸੀ। ਸੋ ਉਹਨਾਂ ਦਾ ਕਹਿਣਾ ਹੈ ਕਿ ਚੰਡੀਗੜ੍ਹ ਸੁਖਨਾ ਝੀਲ ਤੇ ਚੰਡੀਗੜ੍ਹ ਨਜ਼ਦੀਕ ਕਾਲਕਾ ਇਲਾਕੇ ਦੀਆਂ ਹਿਮਾਚਲ ਦੀਆਂ ਜੋ ਪਹਾੜੀਆਂ ਨੇ ਉੱਥੋਂ ਪਾਣੀ ਹੈ ਜਿਹੜਾ ਘੱਗਰ ਨਦੀ ਦੇ ਵਿੱਚ ਆ ਰਿਹਾ ਹੈ ਤੇ ਜਿਸ ਕਾਰਨ ਪਾਣੀ ਦਾ ਪੱਧਰ ਵੱਧ ਰਿਹਾ, ਪਰੰਤੂ ਇਲਾਕੇ ਦੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਕਿਉਂਕਿ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਧਿਆਨ ਚ ਲਾਉਂਦੇ ਹੋਏ ਤੇ ਅਸੀਂ ਜਿਹੜਾ ਹੈਗਾ ਸਾਨੂੰ ਇਨਫੋਰਮ ਵੀ ਕਰਨਾ ਚਾਹੁੰਦੇ ਹਾਂ ਕਿ ਲਗਭਗ 4.5 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਘੱਗਰ ਬੰਨ ਹੈ ਇਹਨੂੰ ਚੌੜਾ ਕੀਤਾ ਗਿਆ ਹੈ। 16 ਫੁੱਟ ਤੱਕ ਜਿਹੜਾ ਹੈਗਾ ਇਹਨੂੰ ਚੌੜਾ ਕੀਤਾ ਗਿਆ ਹੈ। ਅੱਜ ਅਸੀਂ, ਮੈਂ ਤੇ ਐਸਐਸਪੀ ਸਾਹਿਬ ਪੂਰਾ ਉਹਨੂੰ ਵਿਜ਼ਿਟ ਕਰੇ, ਗੱਡੀ ਤੇ ਹੀ ਅਸੀਂ ਵਿਜ਼ਿਟ ਕੀਤਾ ਹੈਗਾ। ਪਿਛਲੇ ਸਾਲਾਂ ਦੇ ਵਿੱਚ ਜਿਹੜਾ ਹੈਗਾ ਇਹਦੇ ਤੇ ਗੱਡੀ ਨਹੀਂ ਲੰਘਦੀਆਂ ਸੀਗੀਆਂ। ਹੁਣ ਅੱਜ ਅਸੀਂ ਦੇਖ ਸਕਦੇ ਹਾਂ ਕਿ ਟਰੈਕਟਰ, ਟਰਾਲੀ, ਜੀਸੀਬੀ ਤੇ ਗੱਡੀਆਂ ਆਰਾਮ ਨਾਲ ਇੱਥੇ ਲੰਘਦੀਆਂ ਹੈਗੀਆਂ। ਲੋਕਾਂ ਨੂੰ ਵੀ ਪੁੱਛਿਆ ਗਿਆ ਕਿ ਕੁਆਲਿਟੀ ਆਫ ਵਰਕ ਕਿਸ ਤਰ੍ਹਾਂ ਦੀ ਹੋਈ ਹੈ, ਕਿਸ ਤਰ੍ਹਾਂ ਦਾ ਕੰਮ ਹੋਇਆ ਹੈ। ਸਾਰਿਆਂ ਨੇ ਜਿਹੜੀ ਹੈਗੀ ਸਹਿਮਤੀ ਪ੍ਰਗਟ ਕੀਤੀ ਹੈ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਗਏ ਕਿ ਕੁਆਲਿਟੀ ਦਾ ਕੰਮ ਹੋਣਾ ਚਾਹੀਦਾ ਹੈ, ਲੋਕਾਂ ਤੋਂ ਹੀ ਪੁੱਛ ਕੇ ਕੰਮ ਹੋਣਾ ਚਾਹੀਦਾ ਹੈ ਤੇ ਜਿਹੜਾ ਹੈਗਾ ਕਿਸੇ ਵੀ ਤਰੀਕੇ ਨਾਲ ਸਰਕਾਰੀ ਕੰਮ ਦੇ ਵਿੱਚ ਕੋਈ ਵੀ ਕੋਤਾਹੀ ਨਹੀਂ ਵਰਤੀ ਜਾਣੀ ਚਾਹੀਦੀ ਹੈ। ਉਸ ਦੇ ਤਹਿਤ ਅਸੀਂ ਲਗਾਤਾਰ ਵਿਜ਼ਿਟ ਕਰਦੇ ਜਾ ਰਹੇ ਹਾਂ। ਇਹ ਮੇਰੀ ਜਿਹੜੀ ਹੈਗੀ ਇੱਥੇ ਪੰਜਵੀਂ ਵਿਜ਼ਿਟ ਹੈ। ਸਾਡੇ ਜਿਹੜੇ ਐਡਮਿਨਿਸਟ੍ਰੇਸ਼ਨ ਹੈਗੇ, ਇਰੀਗੇਸ਼ਨ ਡਿਪਾਰਟਮੈਂਟ ਹੈਗੇ, ਸਾਰੀ ਟੀਮ ਇੱਥੇ ਆਈਆਂ ਹੈਗੀਆਂ। ਐਕਸੀਅਨ ਮੰਡੀ ਬੋਰਡ, ਐਕਸੀਅਨ ਪੰਚਾਇਤੀ ਰਾਜ ਤੇ ਐਕਸੀਅਨ ਪੀਡਬਲਯੂਡੀ ਨਾਲ ਵੀ ਜਿਹੜੀ ਹੈਗੀ ਉਹਨਾਂ ਨੂੰ ਵੀ ਅੱਜ ਨਾਲ ਲੈ ਕੇ ਆਏ ਹਾਂ ਅਸੀਂ। ਜਿਸ ਤਰ੍ਹਾਂ ਕੋਈ ਇੰਜੀਨੀਅਰਿੰਗ ਪਰਸਪੈਕਟਿਵ ਤੋਂ ਵੀ ਕੋਈ ਸੁਝਾਅ ਕੋਈ ਦੇ ਸਕਦਾ ਹੈ ਤੇ ਉਹ ਵੀ ਅਸੀਂ ਅੱਜ ਲਿੱਤਾ ਹੈਗਾ। ਤੇ ਮੈਨੂੰ ਖੁਸ਼ੀ ਹੈ ਕਹਿੰਦੇ ਹੋਏ ਕਿ ਲਗਭਗ ਜਿਹੜਾ ਹੈਗਾ ਕਲੀਨਿੰਗ ਦਾ ਕੰਮ ਜਿਹੜਾ ਹੈਗਾ, ਡਰੇਨਾਂ ਦੀ ਸਫਾਈ ਦਾ ਕੰਮ, ਘੱਗਰ ਦੀ ਸਫਾਈ ਦਾ ਕੰਮ, ਅਸੀਂ ਨਰੇਗਾ ਤੇ ਮਹਿਕਮੇ ਦੇ ਜਿਹੜੇ ਹੈਗੇ ਫੰਡ ਕਨਵਰਜ ਕਰਾ ਕੇ ਲਗਭਗ 3 ਕਰੋੜ ਦਾ, 3.5 ਕਰੋੜ ਦਾ ਉਹ ਕੰਮ ਵੀ ਅਸੀਂ ਕਰਾ ਚੁੱਕੇ ਹੈਗੇ।
ਤੇ ਜਿਹੜੀ ਕਲੀਨਿੰਗ ਹੈ ਉਹ ਰੈਗੂਲਰਲੀ ਚੱਲ ਰਹੀ ਹੈ। ਸਾਰੇ ਕੰਮ ਸਾਡੇ ਪੱਖੋਂ ਮੁਕੰਮਲ ਨੇ ਤੇ ਅਸੀਂ ਤਿਆਰ ਹਾਂ। ਜੇਕਰ ਕੋਈ ਵਿਪਦਾ ਆਉਂਦੀ ਹੈ, ਸਾਨੂੰ ਲੱਗਦਾ ਨਹੀਂ ਹੈ, ਜੇਕਰ ਪੋਸੀਬਲ ਲਿਮਿਟੇਸ਼ਨ ਦੇ ਵਿੱਚ ਹੋਏਗਾ ਤਾਂ ਫਿਰ ਕੁਝ ਡੈਮੇਜ ਹੋ ਸਕਦਾ।
ਸਰ, ਘੱਗਰ ਨੂੰ ਲੈ ਕੇ ਇਸ ਵਾਰ ਕੀ ਕੀ ਪੁਖਤਾ ਪ੍ਰਬੰਧ ਨੇ ਤੇ ਪ੍ਰਸ਼ਾਸਨ ਦੀਆਂ ਕਿਹੋ ਜਿਹੀਆਂ ਤਿਆਰੀਆਂ ਨੇ?
ਜੀ, ਜਿਸ ਤਰ੍ਹਾਂ ਅਸੀਂ ਜਿਹੜਾ ਹੈਗਾ ਕੰਟਰੋਲ ਰੂਮ ਐਸਟੈਬਲਿਸ਼ ਕਰ ਚੁੱਕੇ ਹਾਂ ਆਲਰੇਡੀ, ਜਿਹੜੀ ਹੈਗੀ ਪੁਲਿਸ ਪ੍ਰਸ਼ਾਸਨ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਫਲੱਡ ਕੰਟਰੋਲ ਦੀ ਮੀਟਿੰਗਾਂ ਵੀ ਲਗਾਤਾਰ ਹੋ ਰਹੀ ਹੈ ਤੇ ਉੱਥੇ ਅਸੀਂ ਜਿਹੜਾ ਹੈਗਾ ਇਸ ਵੇਲੇ 2,50,000 ਬੈਗਸ ਜਿਹੜੇ ਨੇ ਅਸੀਂ ਆਲਰੇਡੀ ਜਿਹੜੇ ਹੈਗੇ ਮੁਹੱਈਆ ਕਰਾ ਚੁੱਕੇ ਹਾਂ।